ਪਿੰਡ ਜੀਦਾ ਦੇ ਵਿੱਚ ਹੋਏ ਧਮਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਉੱਪਰ ਥਾਣਾ ਨਈਂਆਵਾਲਾ ਦੇ ਵਿੱਚ ਮੁਕੱਦਮਾ ਵੀ ਦਰਜ ਕਰਕੇ ਪੜਤਾਲ ਸ਼ੁਰੂ ਕੀਤੀ ਗਈ ਹੈ ਐਸਐਸਪੀ ਬਠਿੰਡਾ ਦੇ ਵੱਲੋਂ ਅੱਜ ਜਾਣਕਾਰੀ ਸਾਂਝੀ ਕਰਦੇ ਹੋਏ بڑے ਖੁਲਾਸੇ ਦੇ ਨਾਲ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਉਕਤ ਲੜਕੇ ਗੁਰਪ੍ਰੀਤ ਦਾ ਫੋਨ ਆਦਿ ਵੀ ਕਬਜ਼ੇ ਵਿੱਚ ਲਿਆ ਗਿਆ ਹੈ ਜਿਸ ਦੇ ਵਿੱਚ ਕਈ ਆਪਤੀ ਜਨਕ ਚੀਜ਼ਾਂ ਪੁਲਿਸ ਨੂੰ ਮਿਲੀਆਂ ਹਨ ਅਤੇ ਤਮਾਕੇ ਵਾਲੇ ਪਦਾਰਥ ਦੀ ਵੀ ਲੈਬ ਦੇ ਵਿੱਚ ਜਾਂਚ ਕਰਵਾਈ ਜਾ ਰਹੀ ਹੈ ਅਤੇ ਰਿਪੋਰਟ ਆਉਣ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ ਕਿ ਅਸਲ ਵਿੱਚ ਇਹ ਪਦਾਰਥ ਕੀ ਸੀ ਜਿਸ ਦੇ ਨਾਲ ਇਹ ਤਮਾਕਾ ਹੋਇਆ ਅਤੇ ਇਸ ਦੀ ਬਾਰਿਕੀ ਦੇ ਨਾਲ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਉੱਥੇ ਹੀ ਪਾਕਿਸਤਾਨ ਦੇ ਨਾਲ ਸੰਬੰਧ ਹੋਣ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਬਹੁਤ ਕੁਝ ਕਿਹਾ ਗਿਆ ਕੀ ਕਹਿੰਦੇ ਨੇ ਪੂਰੇ ਮਾਮਲੇ ਤੇ ਐਸਐਸਪੀ ਬਠਿੰਡਾ ਆਓ ਤੁਹਾਨੂੰ ਸੁਣਵਾਨੇ ਆ ਉਹਨਾਂ ਦੀ ਹੀ ਜ਼ੁਬਾਨੀ ਇਸ ਕੇਸ ਦੀ ਅਪਡੇਟ ਇਹ ਹੈ ਕਿ ਜੀ ਅਸੀਂ ਐਫਆਈਆਰ ਨੰਬਰ 198 ਪੁਲਿਸ ਸਟੇਸ਼ਨ ਲਈਆ ਵਾਲਾ ਚ 11 ਤਰੀਕ ਦੀ ਡੇਟ ਚ ਐਕਸਪਲੋਸਿਵ ਸਬਸਟੈਂਸਸ ਐਕਟ ਦੇ ਰੈਲੇਵੈਂਟ ਸੈਕਸ਼ਨਸ ਔਰ ਬੀਐਨਐਸ ਦੇ ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੈ ਉਹਦੇ ਤਹਿਤ ਐਫਆਈਆਰ ਲਾਂਚ ਕਰ ਦਿੱਤਾ ਹੈ ਜਿਹਦੇ ਚ ਅਕਿਊ ਜਿਹੜਾ ਲੜਕਾ ਗੁਰਪ੍ਰੀਤ ਸਿੰਘ ਹੈ son of ਜਗਤਾਰ ਸਿੰਘ ਉਹਨੂੰ ਨੋਮਿਨੇਟ ਕੀਤਾ ਹੈ ਤੇ ਮਾਮਲੇ ਦੀ ਤਫਤੀਸ਼ ਚ ਹੋਰ ਜੋ ਵੀ ਇਹਦੇ ਚ ਇਨਵੋਲਡ ਆਣਗੇ ਉਹਨਾਂ ਨੂੰ ਅਸੀਂ ਨੋਮੀਨੇਟ ਕਰਾਂਗੇ ਔਰ ਫਿਲਹਾਲ ਜਿਹੜਾ ਸੀਨ ਆਫ क्राइम ਹੈ ਉਹਦੇ ਚ ਸਾਡੀ ਬੌਮ ਡਿਸਪੋਜ਼ਲ ਟੀਮ ਕੱਲ ਦੀ ਕੰਮ ਕਰ ਰਹੀ ਹੈ ਅੱਜ ਸਾਨੂੰ ਜਿਹੜਾ ਆਰਓਵੀ ਹੁੰਦਾ ਰਿਮੋਟ ਆਪਰੇਟਿਡ ਵੀਕਲ ਉਹ ਵੀ ਪ੍ਰੋਵਾਈਡ ਹੋ ਗਿਆ ਉਹਦੇ ਚ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਇਹਨਾਂ ਦੇ ਫੋਨ ਅਸੀਂ ਕਬਜ਼ੇ ਚ ਲੈ ਲਏ ਆ ਦੋਸ਼ੀ ਦੇ ਤੇ ਉਹਦੀ ਫੋਰੈਂਸਿਕ ਚੱਲ ਰਹੀ ਹੈ ਔਰ ਇਹਨਾਂ ਦੇ ਜੋ ਵੀ ਫਾਈਨੈਂਸ਼ੀਅਲ ਐਂਗਲ ਹੋਏ ਦੇਖੇ ਜਾਣਗੇ ਤੇ ਹੁਣ ਤੱਕ ਜਿਹੜਾ ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਹੈ ਇਹਦੇ ਫੋਨ 'ਚ ਲੜਕੇ ਦੇ ਜ਼ਰੂਰ ਸਾਨੂੰ ਕੁਝ ਮੁਸਲਿਮ ਰੈਡੀਕਲ 엘ਮੈਂਟਸ ਦੇ ਨਾਲ ਇਹਨੇ ਕਾਫੀ ਜ਼ਿਆਦਾ ਵੀਡੀਓਜ਼ ਇਹਦੇ ਫੋਨ 'ਚ ਲੱਗੀਆਂ ਜੋ ਇਹ ਦੇਖਦਾ ਰਹਿੰਦਾ ਸੀਗਾ ਔਰ ਜੋ ਇਹਨੇ ਕੈਮੀਕਲ ਸਬਸਟੈਂਸਸ ਨੂੰ ਵੀ ਇਸ ਤਰ੍ਹਾਂ ਦੇ ਫਾਰਮੂਲੇ ਟਾਈਪ ਦੀ ਵੀਡੀਓਜ਼ ਇਹਦੇ ਫੋਨ 'ਚ ਮਿਲੀਆਂ ਜੋ ਦੱਸਦੇ ਆ ਕਿ ਕਿਸ ਤਰ੍ਹਾਂ ਐਕਸਪਲੋਸਿਵ ਸਬਸਟੈਂਸ ਤੁਸੀਂ ਤਿਆਰ ਕਰੋ ਸੋ ਇਸ ਤਰ੍ਹਾਂ ਦੀ ਕਾਫੀ ਆਪਤਿਜਨਕ ਚੀਜ਼ਾਂ ਸਾਨੂੰ ਇਹਦੇ ਫੋਨ 'ਚ ਲੱਗੀਆਂ ਜਿਹਨੂੰ ਅਸੀਂ ਟੈਕਨੀਕਲੀ ਅਨਲਾਈਜ਼ ਕਰ ਰਹੇ ਆਂ ਔਰ ਜੋ ਵੀ ਤੱਤ ਸਾਹਮਣੇ ਆਣਗੇ ਉਹਨਾਂ ਨੂੰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਸਮੱਗਰੀ ਦੀ ਡਿਟੇਲ ਤਾਂ ਇੱਕ ਵਾਰੀ ਸਾਡੀ ਰਿਪੋਰਟ ਆ ਜਾ ਫੋਰੈਂਸਿਕ ਦੀ ਤਾਂ ਹੀ ਦੱਸ ਸਕਦੇ ਆਂ। ਸਾਨੂੰ ਤਾਂ ਉਸ ਟਾਈਮ ਇੱਕ yellow type ਮਟੀਰੀਅਲ ਹੀ ਨਜ਼ਰ ਆਇਆ ਸੀ ਬਟ ਉਹਦੀ ਟੈਸਟ ਕਰਕੇ ਅਸੀਂ FSL ਲੈਬ ਚ ਭੇਜਾਂਗੇ ਔਰ ਜੋ ਐਗਜ਼ੈਕਟ ਉਹਦੇ ਚ ਸਬਸਟੈਂਸ ਵਰਤਿਆ ਗਿਆ ਉਹ ਤੁਹਾਨੂੰ ਉਦੋਂ ਹੀ ਦੱਸ ਸਕਦੇ ਆਂ। ਇਹਦੇ ਚਤਾ ਜੀ ਉਹਨੇ ਇਹੀ ਦੱਸਿਆ ਹੈ ਕਿ ਮੈਂ ਕਾਫੀ ਦੇਰ ਦਾ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖ ਰਿਹਾ ਸੀ ਔਰ ਕਾਫੀ ਉਹ ਬ੍ਰੇਨ ਵਾਸ਼ ਟਾਈਪ ਮੈਨੂੰ ਲੱਗਿਆ ਜੋ ਨੇ ਦੱਸਿਆ ਵੀ ਇਦਾਂ ਦਾ ਕੁਝ ਕਰ ਕੰਮ ਕਰਨ ਨਾਲ ਤੁਹਾਨੂੰ ਕੀ ਅਗਰੇ ਤੁਸੀਂ ਮਤਲਬ ਕਾਫੀ ਆਬਜੈਕਸ਼ਨੇਬਲ ਚੀਜ਼ਾਂ ਉਹਨੇ ਦੱਸੀਆਂ ਬਟ ਸਟਿਲ ਅਸੀਂ ਹਲੇ ਤਫਤੀਸ਼ ਕਰ ਰਹੇ ਹਲੇ ਮੋਡਲੀ ਸਟੇਜ ਹੈ ਜੋ ਵੀ ਸਾਹਮਣੇ ਆਏਗਾ ਅਸੀਂ ਤੁਹਾਨੂੰ ਦੱਸਾਂਗੇ ਕੋਈ ਸਾਨੂੰ ਇੱਕ ਮਿਲਿਆ ਜੀ ਕਿ ਇਹਨੇ ਇੱਕ ਟਿਕਟ ਬੁੱਕ ਕੀਤੀ ਹੋਈ ਹੈ ਬਟ ਉਹਦੀ ਆਥੈਂਟੀਸਿਟੀ ਵੀ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਾਕਾ ਜੀ 19 ਸਾਲ ਦਾ ਗੁਰਪ੍ਰੀਤ ਸਿੰਘ ਇਹ ਨੇ ਰੀਸੈਂਟਲੀ 12ਵੀਂ ਲੋਕਲ ਸਕੂਲ ਤੋਂ ਕੀਤੀ ਹੈ ਤੇ ਹੁਣ ਇਹ ਫਸਟイヤー ਬੀਏ ਐਲਐਲਬੀ ਕਰ ਰਿਹਾ ਸੀਗਾ ਬਟਿੰਡਾ ਲਾਅ ਕਾਲਜ ਔਰ ਪਿੰਡ ਵਾਲੇ ਔਰ ਫੈਮਿਲੀ ਦੱਸਦੀ ਹੈ ਵੀ ਪੜਾਈ ਚ ਚੰਗਾ ਸੀਗਾ 12ਵੀਂ ਚ ਵਧੀਆ ਨੰਬਰ ਲਏ ਹੈ ਔਰ ਬਟ ਇਹ ਕਹਿੰਦੇ ਬਿਲਕੁਲ ਵੀ ਕਿਸੇ ਨਾਲ ਬੋਲਦਾ ਨਹੀਂ ਸੀਗਾ ਲੋਨਲੀ ਟਾਈਪ ਰਹਿੰਦਾ ਸੀ ਔਰ ਫੋਨ ਦੇਖਦਾ ਰਹਿੰਦਾ ਸੀ